ਲਓ ਜੀ, ਆਪਣਾ ਬਹੁਤ ਹੀ ਸਵਾਦਿਸ਼ਟ ਕਿੱਕਰ ਦੇ ਤੁੱਕਿਆਂ ਦਾ ਮੁਰੱਬਾ ਬਣ ਕੇ ਰੈਡੀ ਆ। ਤੁਸੀਂ ਵੀ ਇਹਨੂੰ ਘਰ ਦੇ ਵਿੱਚ ਇਦਾਂ ਹੀ ਟਰਾਈ ਕਰ ਸਕਦੇ ਹੋ। ਇਹਦੀ ਰੈਸਪੀ ਤੁਹਾਨੂੰ ਵੀਡੀਓ ਦੇ ਵਿੱਚ ਅੱਗੇ ਦੇਖਣ ਨੂੰ ਮਿਲੂਗੀ।
ਹਾਂਜੀ, ਸਭ ਤੋਂ ਪਹਿਲਾਂ ਆਪਾਂ ਤੁੱਕਿਆਂ ਨੂੰ ਚੰਗੀ ਤਰ੍ਹਾਂ ਵਾਸ਼ ਕਰਕੇ ਫਿਰ ਆਪਾਂ ਇਹਨਾਂ ਨੂੰ ਇਦਾਂ ਉਬਾਲਾ ਦਵਾਉਣਾ। ਇਹ ਆਪਾਂ ਦਿਖਾਉਂਦੇ ਆ ਤੁਹਾਨੂੰ ਕਿ ਇਹਨਾਂ ਨੂੰ ਕਿੰਨਾ ਕੁ ਟਾਈਮ ਆਪਾਂ ਉਬਾਲਾ ਦਵਾਉਣਾ ਤੇ ਕਿੰਨਾ ਕੁ ਪ੍ਰੋਸੈਸ ਆ। ਇਹਦੇ ਵਿੱਚੋਂ ਜਿਹੜੇ ਥੋੜ੍ਹੇ ਜਿਹੇ ਤੁੱਕੇ ਨੇ, ਆਪਾਂ ਉਹਨਾਂ ਦਾ ਹੀ ਜਿਹੜਾ ਮੁਰੱਬਾ ਉਹ ਤਿਆਰ ਕਰਾਂਗੇ। ਬਾਕੀ ਜਿਹੜੇ ਹੈਗੇ ਨੇ ਤੁੱਕੇ, ਉਹਨਾਂ ਦਾ ਆਪਾਂ ਅਚਾਰ ਪਾਵਾਂਗੇ। ਅਚਾਰ ਵਾਲੀ ਵੀਡੀਓ ਆਲਰੇਡੀ ਆਪਣੇ ਚੈਨਲ ਦੇ ਉੱਪਰ ਹੈਗੀ ਆ, ਉਹਨੂੰ ਤੁਸੀਂ ਦੇਖ ਸਕਦੇ ਹੋ ਜਿਨ੍ਹਾਂ ਨੇ ਹਲੇ ਤੱਕ ਨਹੀਂ ਦੇਖੀ। ਹਾਂਜੀ, ਆਪਾਂ ਇਹਨਾਂ ਨੂੰ ਬਾਹਰ ਕੱਢ ਲੈਣਾ ਪਾਣੀ ਦੇ ਵਿੱਚੋਂ ਤੇ ਆਪਾਂ ਇਹਨਾਂ ਨੂੰ ਇੰਨੇ ਕੁ ਜ਼ਿਆਦਾ ਮਤਲਬ ਕਿ ਉਬਾਲਣੇ ਨੇ ਕਿ ਥੋੜ੍ਹੇ ਥੋੜ੍ਹੇ ਇਹ ਸੋਫਟ ਹੋ ਜਾਣ। ਬਾਕੀ ਤੁਸੀਂ ਵੀਡੀਓ ਨੂੰ ਉੱਧਰ ਵੀ ਜਾ ਕੇ ਚੈੱਕ ਕਰ ਸਕਦੇ ਹੋਗੇ, ਦੂਸ ਆਪਣੀ ਜਿਹੜੀ ਅਚਾਰ ਦੀ, ਉਹਦੇ ਵਿੱਚ ਆਪਾਂ ਤੁਹਾਨੂੰ ਪ੍ਰੋਪਰ ਦਿਖਾਇਆ ਹੋਇਆਗਾ ਵੀ ਆਪਾਂ ਇਹਨਾਂ ਨੂੰ ਕਿੰਨਾ ਕੁ ਟਾਈਮ ਉਬਾਲਣਾ ਤੇ ਕੀ ਪ੍ਰੋਸੈਸ ਸੀਗਾ। ਤੇ ਉਸ ਤੋਂ ਬਾਅਦ ਆਪਾਂ ਸੁਕਾਉਣ ਤੋਂ ਬਾਅਦ ਇਹਨਾਂ ਨੂੰ ਆਪਾਂ ਇੰਨਾ ਕੁ ਸੁਕਾਉਣਾ ਆ ਕਿ ਨਾ ਤਾਂ ਇਹ ਜ਼ਿਆਦਾ ਹਾਰਡ ਹੋਣ ਤੇ ਨਾ ਹੀ ਇਹਨਾਂ ਦੇ ਵਿੱਚ ਪਾਣੀ ਵਗੈਰਾ ਹੋਵੇ। ਇਸ ਤਰ੍ਹਾਂ ਆਪਾਂ ਇਹਨੂੰ ਸੁਕਾ ਲੈਣਾ ਗਾ। ਸੁਕਾਉਣ ਦਾ ਪ੍ਰੋਸੈਸ ਸੇਮ ਹੀ ਆ ਜਿਵੇਂ ਕਿ ਅਚਾਰ ਦਾ। ਇਸ ਤੋਂ ਬਾਅਦ ਆਪਾਂ ਮੁਰੱਬੇ ਦੀ ਵੀਡੀਓ ਤੁਹਾਡੇ ਲਈ ਲੈ ਕੇ ਆ ਰਹੇ ਹਾਂ, ਉਹਨੂੰ ਤੁਸੀਂ ਪੂਰੀ ਦੇਖਿਓ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਬਾਕੀ ਦੇਖੋ ਹੁਣ ਤੁਸੀਂ ਇਹਦੀ ਮੁਰੱਬੇ ਦੀ ਜਿਹੜੀ ਵੀਡੀਓ ਆ ਕਿ ਆਪਾਂ ਮੁਰੱਬਾ ਕਿਵੇਂ ਤਿਆਰ ਕਰਦੇ ਹਾਂ।
ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਜਿਹੜਾ ਤੁੱਕਿਆਂ ਦਾ ਮੁਰੱਬਾ ਤਿਆਰ ਕਰ ਰਹੇ ਹਾਂ ਤੇ ਆਪਾਂ ਤੁਹਾਡੇ ਲਈ ਇਹ ਨਵੀਂ ਵੀਡੀਓ ਲੈ ਕੇ ਆ ਰਹੇ ਹਾਂ। ਤੇ ਇਹਦੇ ਵਿੱਚ ਆਪਾਂ ਇੰਨਾ ਕੁ ਪਾਣੀ ਐਡ ਕੀਤਾ ਆ ਤੇ ਇਹਦੇ ਵਿੱਚ ਆਪਾਂ ਇੰਨਾ ਕੁ ਕੌਲਾ ਖੰਡ ਦਾ ਐਡ ਕਰਾਂਗੇ ਤੇ ਆਪਾਂ ਥੋੜੇ ਜਿਹੇ ਇਹਦੇ ਵਿੱਚ ਤੁੱਕੇ ਐਡ ਕਰਾਂਗੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਅੱਗੇ ਕਿੰਨਾ ਟਾਈਮ ਆਪਾਂ ਇਹਨੂੰ ਉਬਾਲਾ ਦਵਾਉਣਾ, ਕੀ ਖੰਡ ਦਾ ਪ੍ਰੋਸੈਸ ਆ, ਉਹ ਵੀ ਸਾਰਾ ਕੁਝ ਤੁਹਾਨੂੰ ਦਿਖਾਵਾਂਗੇ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ। ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਕਿ ਆਪਾਂ ਖੰਡ ਆ ਜਿਹੜੀ ਉਹ ਕਾੜਨੀ ਰੱਖੀ ਸੀਗੀ। ਇਹਦੇ ਵਿੱਚ ਦੇਖੋ, ਹੁਣ ਆਪਾਂ ਹੱਥ ਲਾ ਕੇ ਦੇਖ ਸਕਦੇ ਹਾਂ ਕਿ ਇਹਦੀ ਤਾਰ ਜੀ ਬਣਨ ਲੱਗੀ ਹਲਕੀ ਜੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜੇ ਹੈਗੇ ਆ ਪਹਿਲਾਂ ਅਜਮੈਣ ਤੇ ਇਲਾਇਚੀ ਐਡ ਕਰਤੀ। ਆਪਾਂ ਇਹਨੂੰ ਗੈਸ ਉੱਪਰੋਂ ਨੀਚੇ ਕਰ ਲਿਆ ਸੀ ਕਿਉਂਕਿ ਬਾਹਲਾ ਜ਼ਿਆਦਾ ਆਪਾਂ ਇਹਨੂੰ ਗਰਮ ਵੀ ਨਹੀਂ ਕਰਨਾ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਤੁੱਕੇ ਐਡ ਕਰਾਂਗੇ। ਦੇਖੋ, ਆਪਣੀ ਜਿਹੜੀ ਚਾਸਨੀ ਆ ਉਹ ਇਦਾਂ ਆ ਤੇ ਆਪਾਂ ਵੀ ਇਹ ਜਿਹੜਾ ਮੁਰੱਬਾ ਆ ਇਹ ਫਸਟ ਟਾਈਮ ਹੀ ਟਰਾਈ ਕਰ ਰਹੇ ਆਂਗੇ ਤੇ ਆਪਾਂ ਇਹਨੂੰ ਦੁਬਾਰਾ ਤੁਹਾਨੂੰ ਦਿਖਾਵਾਂਗੇ ਵੀ ਕਿ ਕਿਵੇਂ ਦਾ ਬਣਦਾ ਤੇ ਆਪਾਂ ਤੁਹਾਨੂੰ ਟੇਸਟ ਵੀ ਦੱਸਾਂਗੇ ਵੀ ਇਹ ਵਧੀਆ ਬਣਿਆ ਜਾਂ ਨਹੀਂ ਬਣਿਆ, ਕਿਉਂਕਿ ਆਪਾਂ ਜਿਹੜਾ ਮੁਰੱਬਾ ਇਹਦਾ ਬਹੁਤ ਘੱਟ ਪਾਉਣੇ ਆ ਜਾਂ ਕੋਈ ਵੀ ਨਹੀਂ ਪਾਉਂਦਾ ਇਹਦਾ ਮੁਰੱਬਾ ਮੈਨੂੰ ਲੱਗਦਾ। ਤੇ ਆਪਾਂ ਫਸਟ ਟਾਈਮ ਟਰਾਈ ਕਰਕੇ ਤੁਹਾਨੂੰ ਹੀ ਦਿਖਾਵਾਂਗੇ ਕਿ ਕਿਵੇਂ ਲੱਗਦਾ ਤੇ ਆਪਾਂ ਇਹਦਾ ਟੇਸਟ ਵੀ ਤੁਹਾਨੂੰ ਓਨੈਸਟਲੀ ਦੱਸਾਂਗੇ ਵੀ ਵਧੀਆ ਲੱਗਦਾ ਜਾਂ ਨਹੀਂ ਬਣਿਆ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਜਿਨ੍ਹਾਂ ਨੇ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਸਬਸਕ੍ਰਾਈਬ ਕਰ ਲਓ। ਬਾਕੀ ਤੁਹਾਨੂੰ ਵੀ ਪਤਾ ਕਿ ਤੁੱਕਿਆਂ ਦੇ ਬਹੁਤ ਬੈਨੀਫਿਟ ਹੁੰਦੇ ਆ, ਜਿਵੇਂ ਕਿ ਇਹ ਠੰਡੇ ਹੁੰਦੇ ਆ ਜਾਂ ਬਹੁਤ ਸਾਰੀਆਂ ਬਿਮਾਰੀਆਂ ਤੋਂ ਵੀ ਇਹ ਫਾਇਦੇਮੰਦ ਹੁੰਦੇ ਆ। ਤਾਂ ਅਗਰ ਇਹ ਵਧੀਆ ਬਣਿਆ ਤਾਂ ਆਪਾਂ ਨੈਕਸਟ ਟਾਈਮ ਤੋਂ ਵੀ ਇਹਨੂੰ ਟਰਾਈ ਕਰਾਂਗੇ ਤੇ ਤੁਸੀਂ ਵੀ ਜ਼ਰੂਰ ਟਰਾਈ ਕਰਿਓ। Thank you.